ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗਿਆ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ ਸਾਨੂੰ ਮਿਲੂਗੀ ਜੀ ਮੂੰਗੀ ਮਸਰਾਂ ਦੀ ਦਾਲ ਦੀ ਰੈਸਪੀ, ਤੇ ਤੁਸੀਂ ਬਲੌਗ ਨਾਲ ਬਣੇ ਰਹੋ। ਬਾਕੀ ਜੋ ਵੀ ਅਸੀਂ ਘਰ ਦਾ ਕੰਮਕਾਰ ਕਰਿਆ ਤੇ ਤੁਸੀਂ ਸਾਰਾ ਬਲੌਗ 'ਚ ਦੇਖੋਗੇ, ਤੇ ਬਾਕੀ ਤੁਹਾਨੂੰ ਥੋੜ੍ਹਾ ਜਿਹਾ ਮਿਲੂਗਾ ਜੀ ਪਹਾੜ ਦਾ ਬਲੌਗ। ਤੇ ਤੁਸੀਂ ਸਾਡੇ ਬਲੌਗ ਨਾਲ ਬਣੇ ਰਹੋ ਤੇ ਬਲੌਗ ਐਂਡ ਤੱਕ ਦੇਖਿਓ ਤੇ ਲਾਸਟ ਸਾਨੂੰ ਦੱਸਿਓ ਵੀ ਤੁਹਾਨੂੰ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਜੀ। ਤੇ ਚਲੋ ਜੀ, ਅੱਗੇ ਤੁਹਾਨੂੰ ਬਲੌਗ 'ਚ ਦਿਖਾਉਂਦੇ ਆ ਜੀ ਕਿਆ ਕੁਛ ਹੈ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਲਓ ਜੀ, ਕਰੋ ਅੱਜ ਦਾ ਵਿਊ ਚੈੱਕ। ਪਹਿਲਾਂ ਤਾਂ ਜੀ ਧੁੱਪਾਂ ਚੱਲ ਗਈ, ਕਿਤੀ ਕਿਤੀ ਦਿਖ ਰਹੀ ਧੁੱਪਾਂ। ਉਹ ਸਾਹਮਣੇ ਪਹਾੜੀ ਪਾ ਹੈਗੀ, ਇੱਧਰ ਪਹਿਲਾਂ ਚੱਲ ਜਾਂਦੀ ਸਾਰੇ ਧੁੱਪਾਂ। ਹੁਣ ਇੱਧਰ ਠੰਡ ਲੱਗ ਗਈ ਵਧਣ ਥੋੜ੍ਹੀ ਥੋੜ੍ਹੀ, ਧੁੱਪਾਂ ਚੱਲ ਗਈ ਵੀ ਆ ਐਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਅੱਜ ਲੱਗੇ ਜੀ ਅਸੀਂ ਮੂੰਗੀ ਮਸਰਾਂ ਦੀ ਦਾਲ ਬਣਾਉਣ, ਤੇ ਇੱਧਰ ਦਾਲ ਕੱਟ ਲਈ ਸੀ ਤੇ ਇੱਧਰ ਸਾਡਾ ਮਸਾਲਾ ਵੀ ਤਿਆਰ ਹੈ ਜੀ। ਅਦਰਕ, ਪਿਆਜ਼, ਹਰੀ ਮਿਰਚਾਂ, ਲਸਣ ਵਗੈਰਾ ਤੇ ਤੇਲ ਗਰਮ ਕਰਤਾ। ਤੇ ਹੁਣ ਅਸੀਂ ਇਹ 'ਚ ਪਾਉਂਗੇ ਜੀ ਜੀਰਾ। ਤੇ ਲਓ ਜੀ, ਜੀਰਾ ਹੋ ਗਿਆ ਜੀ ਬਰਾਊਨ ਤੇ ਹੁਣ ਪਾਉਂਗੇ ਜੀ ਮਸਾਲਾ।
ਤੇ ਸਾਡਾ ਮਸਾਲਾ ਹੁਣ ਥੋੜ੍ਹਾ ਥੋੜ੍ਹਾ ਬਰਾਊਨ ਕਰੂੰਗੇ ਤੇ ਮਿਲਦੇ ਹਾਂ ਤੁਹਾਨੂੰ ਫਿਰ। ਤੇ ਲਓ ਜੀ, ਇੱਧਰ ਮਸਾਲਾ ਹੋ ਗਿਆ ਜੀ ਬਰਾਊਨ, ਤੇ ਹੁਣ ਅਸੀਂ ਪਾਉਂਗੇ ਵਿੱਚ ਹਲਦੀ ਔਰ ਨਮਕ। ਥੋੜ੍ਹੀ ਜਿਹੀ ਲਾਲ ਮਿਰਚ, ਥੋੜ੍ਹਾ ਜਿਹਾ ਐਡ ਕਰਾਂਗੇ ਜੀ ਕਾਲੀ ਮਿਰਚ। ਤੇ ਹੁਣ ਇਹਨੂੰ ਐਨ ਚੰਗੀ ਤਰ੍ਹਾਂ ਰਝਾਉਂਗੇ ਜੀ। ਫਿਰ ਇਹ 'ਚ ਐਡ ਕਰੂੰਗੇ ਜੀ ਟਮਾਟਰ। ਤੇ ਫਿਰ ਮੈਂ ਟਮਾਟਰ ਕਰ ਲਵਾਂ ਜੀ। ਤੇ ਲਓ ਜੀ, ਮਸਾਲਾ ਹੋ ਗਿਆ ਤਿਆਰ, ਤੇ ਹੁਣ ਇਹ 'ਚ ਐਡ ਕਰੂੰਗੇ ਟਮਾਟਰ। ਤੇ ਹੁਣ ਇਹਨੂੰ ਐਨ ਚੰਗੀ ਤਰ੍ਹਾਂ ਮਿਕਸ ਕਰਨਾ ਜੀ ਮਸਾਲੇ ਵਿੱਚ। ਜਦ ਐਨ ਚੰਗੀ ਤਰ੍ਹਾਂ ਮਸਾਲੇ 'ਚ ਘੁਲ ਜਾਊਗੇ ਜੀ, ਸਾਡਾ ਮਸਾਲਾ ਤਿਆਰ ਹੋ ਜਾਊਗਾ। ਤੇ ਫਿਰ ਇਹ 'ਚ ਐਡ ਕਰੂੰਗੇ ਜੀ ਦਾਲ। ਤੇ ਲਓ ਜੀ, ਇੱਧਰ ਸਾਡਾ ਮਸਾਲਾ ਹੋ ਗਿਆ ਜੀ ਤਿਆਰ। ਤੇ ਹੁਣ ਅਸੀਂ ਐਡ ਕਰੂੰਗੇ ਜੀ ਇਹ 'ਚ ਦਾਲ। ਇਹ 'ਚ ਪਾਉਂਗੇ ਜੀ ਤਰੀ।
ਤੇ ਹੁਣ ਲਾਉਂਗੇ ਜੀ ਇਹਨੂੰ ਦੋ ਸੀਟੀਆਂ, ਤੇ ਜਦੋਂ ਸਾਡੀ ਦਾਲ ਬਣ ਕੇ ਤਿਆਰ ਹੋ ਜੂਗੀ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਇੱਧਰ ਦੇਖੋ ਸਾਡੀ ਦਾਲ ਕਿੰਨੀ ਵਧੀਆ ਐਨ ਗਾੜੀ ਗਾੜੀ ਬਣ ਕੇ ਤਿਆਰ ਹੋਈ ਹੈ ਜੀ। ਤੇ ਅਸੀਂ ਜ਼ਿਆਦਾ ਪਤਲੀ ਪਤਲੀ ਨਹੀਂ ਬਣਾਈ, ਅਸੀਂ ਗਾੜੀ ਗਾੜੀ ਦਾਲ ਬਣਾਈ ਤੇ ਗਾੜੀ ਗਾੜੀ ਵਧੀਆ ਲੱਗਦੀ ਸੀ ਸਾਨੂੰ। ਤੇ ਦਾਲ ਬਣ ਗਈ ਸਾਡੀ। ਤੇ ਹੁਣ ਲੱਗੀ ਜੀ ਮੈਂ ਰੋਟੀ ਖਾਣ, ਤੇ ਸੁੱਖ ਚਲੇ ਗਏ ਸੀਗੇ ਡਿਊਟੀ ਤੇ ਸਿੰਮੂ ਚਲੇ ਗਈ ਸਕੂਲ। ਤੇ ਪਹਿਲਾਂ ਤਾਂ ਮੈਂ ਘੀ ਲਾ ਕੇ ਤਵੇ ਪਰ ਗਰਮ ਰੋਟੀ ਕਰੀ ਜੀ, ਫਿਰ ਨਾਲ ਲੱਗੀ ਸਾਗ ਨਾਲ ਖਾਣ। ਤੇ ਸਾਗ ਬਹੁਤ ਜ਼ਿਆਦਾ ਟੇਸਟੀ ਬਣਿਆ ਸੀਗਾ। ਮੈਂ ਕਿਹਾ ਮੈਂ ਦਾਲ ਤਾਂ ਸ਼ਾਮ ਨੂੰ ਖਾਊਂਗੀ ਤੇ ਹੁਣ ਤਾਂ ਸਾਗ ਨਾਲ ਹੀ ਰੋਟੀ ਖਾਊਂਗੀ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ ਰੋਟੀ ਰੂਟੀ ਖਾਣ ਤੋਂ ਬਾਅਦ। ਤੇ ਲਓ ਜੀ, ਮਿਲੋ ਜੀ ਸਾਡੀ ਹਰਸਿਮਰਨ ਨੂੰ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਲੱਗੀ ਸਕੂਲ ਜਾਣ ਦੀ।
ਅੱਜ ਸਕੂਲ ਲੱਗਿਆ ਤਾ?
ਹਾਂ, ਲੱਗੇਗਾ।
ਤੇ ਲਓ ਜੀ, ਅੱਜ ਹਰਸਿਮਰਨ ਦੀ ਛੁੱਟੀਆਂ ਹੋ ਗਿਆ ਸੀਗਾ ਖਤਮ ਜੀ। ਛੁੱਟੀਆਂ ਤੇ ਵੈਸੇ ਕੱਲ੍ਹ ਖਤਮ ਹੋ ਗਏ ਸੀਗੇ, ਕੱਲ੍ਹ ਠੰਡ ਬਹੁਤ ਸੀਗੀ।
ਇੱਕ ਛੁੱਟੀ ਆ, ਸਾਤ ਛੁੱਟੀਆਂ ਕੌੜੇ ਆਪਾਂ।
ਹੈਂ?
ਆਪਾਂ ਚਾਰ ਛੁੱਟੀਆਂ।
ਹਾਂ, ਚਾਰ ਛੁੱਟੀਆਂ।
ਹਾਂ, ਪਹਿਲਾਂ ਪੈਰ ਪਿੱਟਦਾ ਕਰੂਗੇ ਚਾਰ।
ਤੇ ਲੋ ਹੂੰ ਤੇ ਲਓ ਜੀ, ਹਰ ਸਾਡੀ ਹਰਸਿਮਰਨ ਗਈ ਸੀਗੀ ਜੀ ਸਕੂਲ। ਅੱਜ ਫਸਟ ਡੇ ਸੀਗਾ ਇਹਦਾ ਛੁੱਟੀਆਂ ਤੋਂ ਬਾਅਦ ਸਕੂਲ ਦਾ ਜੀ।
ਦੇਖੋ, ਕੰਮ ਕਰ ਦਿੱਤੇ।
ਹੈਂ?
ਚਾਰ ਕੰਮ ਹੋ ਗਏ।
ਸਾਰੇ ਕੰਮ ਕਰ ਲਿਆ?
ਹਾਂ।
ਥ੍ਰੀ ਕਾਪੀਆਂ ਦੇ?
ਹਾਂ, ਕ- ਤੇਰੀ ਕਾਪੀ ਦਾ।
ਠੀਕ ਹੈ। ਤੇ ਲੋ ਜੀ, ਸਕੂਲ ਤੋਂ ਆ ਗਏ ਸੀਗੇ ਤੇ ਉਹ ਤੋਂ ਬਾਅਦ ਕੱਪੜੇ ਚੇਂਜ ਕਰਨ ਤੋਂ ਬਾਅਦ ਰੋਟੀ ਖਾ ਕੇ ਤੇ ਸਕੂਲ ਦਾ ਹੋਮਵਰਕ ਕਰ ਲਿਆ ਜੀ। ਤੇ ਹੁਣ ਲੱਗੀ ਹੈ ਜੀ ਟੀਵੀ 'ਚ ਕਾਰਟੂਨ ਦੇਖਣਾ, ਤੇ ਮੈਂ ਕਿਹਾ ਚਲੋ ਜੀ ਇਹਨੂੰ ਕਾਰਟੂਨ ਦੇਖੀ ਜਾਣ ਦਿਓ ਜੀ। ਤੇ ਬੈਠੀ ਹੈ ਜੀ ਕੰਬਲ 'ਚ।
ਇਹ ਲੱਗਿਆ।
ਤੇ ਇੱਧਰ ਮੇਰਾ ਕੰਮ ਕੁੰਮ ਤਾਂ ਸਾਰਾ ਨਿਬੜ ਗਿਆ ਸੀਗਾ ਜੀ। ਤੇ ਇੱਧਰ ਮੇਰਾ ਕੰਮ ਕੁੰਮ ਨਿਬੜ ਗਿਆ ਸੀਗਾ ਜੀ ਸਾਰਾ। ਤੇ ਹੁਣ ਲੱਗੇ ਜੀ ਅਸੀਂ ਸ਼ਾਮ ਦੀ ਤਿਆਰੀ ਕਰਨ। ਤੇ ਕੱਪੜੇ ਕੁੱਪੜੇ ਮੈਂ ਧੋ ਕੇ ਤੈਅ ਲਗਾ ਤੇ ਸੀਗੇ ਜੀ। ਤੇ ਪਹਿਲਾਂ ਤਾਂ ਤੁਸੀਂ ਨਾ ਵਿਊ ਚੈੱਕ ਕਰੋ ਜੀ, ਉੱਪਰ ਬੱਦਲ ਕਿੰਨਾ, ਧੁੰਦ ਜਿਹੀ ਪਈ ਪਈ ਹੈ ਬਾਹਰ, ਧੁੰਦ ਪੈ ਗਈ। ਤੇ ਦੁਪਹਿਰ ਟਾਈਮ ਤਾਂ ਲੱਗ ਰਹੀ ਸੀਗੀ ਜੀ ਧੁੱਪ, ਤੇ ਹੁਣ ਫੇਰ ਸ਼ਾਮ ਦਾ ਟਾਈਮ ਹੈ ਜੀ, ਧੁੰਦ ਪੈਣੀ ਸ਼ੁਰੂ ਹੋ ਗਈ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਇੱਧਰ ਸਾਡੀ ਦਾਲ ਹੋ ਗਈ ਜੀ ਬਣ ਕੇ ਤਿਆਰ। ਤੇ ਦਾਲ ਬਣਾਈ ਸੀਗੀ ਜੀ ਅਸੀਂ ਸਵੇਰੇ, ਤੇ ਹੁਣ ਅਸੀਂ ਇਹਨੂੰ ਗਰਮ ਲੱਗੇ ਜੀ ਕਰਨ, ਮੈਂ ਕਿਹਾ ਗਰਮ ਕਰ ਲਈਏ। ਤੇ ਇੱਧਰ ਨਾਲ ਦੀ ਨਾਲ ਅਸੀਂ ਬਣਾ ਲਿਆ ਜੀ ਗਰਮ ਗਰਮ ਪ੍ਰਸ਼ਾਦਾ।
ਤੂੰ ਵੀ ਫੋਨ ਨਹੀਂ ਕਰਦਾ।
ਤੇ ਆ ਜਾਓ ਜੀ, ਤੁਸੀਂ ਵੀ ਖਾ ਲਓ ਜੀ ਗਰਮ ਗਰਮ ਪ੍ਰਸ਼ਾਦਾ।
ਸਾਰਾ ਲਿਆ।
ਤੇ ਰੋਟੀ ਬਣ ਗਈ ਜੀ। ਤੇ ਅੱਜ ਡੈਡੀ ਜੀ ਤਾਂ ਹੈ ਨਹੀਂ ਘਰ ਜੀ, ਡੈਡੀ ਜੀ ਗਏ ਆ ਜੀ ਦੀਦੀ ਉਹਨਾਂ ਕੋਲੋਂ। ਤੇ ਡੈਡੀ ਕਹਿੰਦੇ ਨਾਲੇ ਵੀ ਮਿਲ ਆਊਂਗਾ ਉਹਨਾਂ ਨੂੰ, ਰੱਜੀ ਦੀਦੀ ਉਹਨਾਂ ਨੂੰ ਤੇ ਜੱਸੀ ਦੀਦੀ ਉਹਨਾਂ ਕੋਲ, ਤੇ ਨਾਲੇ ਦੀਦੀ ਨੂੰ ਲੈ ਕੇ ਆਉਣਾ ਜੀ, ਰੱਜੀ ਦੀਦੀ ਨੂੰ।
ਮੈਨੂੰ ਤਾਂ
ਤੇ ਕਹਿੰਦੇ ਤੇ ਵੀ ਉਹ ਕਹਿੰਦੇ, ਰੱਜੀ ਦੀਦੀ ਕਹਿੰਦੇ ਸੀਗੇ ਵੀ ਮੈਂ ਰਹਿ ਕੇ ਜਾਣਾ ਥੋੜ੍ਹੇ ਕੁ ਦਿਨ ਵੀ। ਤੇ ਮੈਂ ਡੈਡੀ ਨੂੰ ਭੇਜਿਆ ਸੀਗਾ, ਮੈਂ ਕਿਹਾ ਕੋਈ ਨਾ ਤੁਸੀਂ ਲੈ ਆਓ ਜਾ ਕੇ, ਤੇ ਮੈਂ ਕਿਹਾ ਰਹਿ ਜੂਗੇ ਜੀ ਦੀਦੀ। ਤੇ ਸਾਡਾ ਵੀ ਮਿਲਣ ਨੂੰ ਜੀਅ ਕਰਦਾ ਸੀਗਾ, ਤੇ ਫਿਰ ਅਸੀਂ ਕਿਹਾ ਸੀਗਾ ਵੀ ਕਿਉਂ ਨਾ ਰੱਜੀ ਦੀਦੀ ਨੂੰ ਲਿਆਈਏ ਜੀ। ਤੇ ਇੱਧਰ ਸਾਡੀ ਇਹ ਫਾਤਮਾ ਨਹੀਂ ਟਿਕਦੀ ਜੀ ਆ।
ਤਾਜ ਦਾ ਫਿਰ।
ਹੈਂ?
ਤਾਜ।
ਤਾਜ?
ਹਾਂ।
ਤਾਜ ਤਾਂ ਘਰ ਆਏ, ਟੀਵੀ ਦੇਖਣ ਲੱਗਿਆ, ਕਾਰਟੂਨ ਦੇਖਦਾ ਟੀਵੀ 'ਚ।
ਮੈਂ ਵੀ ਦੇਖਣ ਲੱਗੀ।
ਹੈਂ?
ਮੈਂ ਵੀ ਦੇਖਣ ਲੱਗੀ ਜੀ।
ਮੈਂ ਵੀ ਦੇਖਣ ਲੱਗਿਆ ਤਾਂ ਫਿਰ ਤੂੰ ਉਰੇ ਕਿਆ ਕਰਨ ਆਇਆ? ਤੂੰ ਕਾਰਟੂਨ ਦੇਖ ਲੈ ਟੀਵੀ 'ਚ।
ਹੈ?
ਹੈਂ, ਸਿਰ 'ਚ ਵੱਜੂਗਾ ਕੰਸ, ਸਿਰ 'ਚ ਵੱਜੂਗੀ, ਸੱਟ ਵੱਜੂ।
ਨਹੀਂ, ਮੈਂ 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 ਫੋਨ ਮਾ ਦੇਖੂੰਗੀ।
ਅੱਛਾ, ਤੇ ਲਓ ਜੀ, ਇਹਨੇ ਆਪਣੀ ਫਰਮਾਇਸ਼ ਤੇ ਹੁਣ ਪਰਾਂਠਾ ਬਣਾ ਲਿਆ ਜੀ।
ਵੀ ਬੜੇ ਲਾਲ ਲਾਲ ਫੋਨ ਨਹੀਂ ਆ ਰਹੀ ਤੇ ਉਹ ਫਿਰ ਉਹ ਉਹ ਵੀ ਦੱਸਦੇ ਨੇ ਹੈ ਰਾਣੀ ਉਹਨੇ ਫਿਰ ਉਹਨੇ ਨੇ ਉਹਨੇ ਨੇ ਆਇਆ ਹੈ।
ਤੇ ਕਹਿੰਦੇ ਤੇ ਸਕੂਲ ਤੋਂ ਆ ਕੇ ਇਹਨੇ ਕੁਛ ਨਹੀਂ ਖਾਧਾ ਸੀਗਾ ਜੀ, ਇੱਕ ਉਹ ਖਾ ਲਿਆ ਸੀਗਾ ਜੀ, ਕਿਆ ਕਹਿੰਦੇ ਪੈਕਟ ਜਿਹਾ ਖਾਇਆ ਸੀਗਾ, ਕਰੈਕਸ। ਕਹਿੰਦੀ ਮੈਂ ਕਰੈਕਸ ਖਾਣੇ ਮੰਮਾ, ਤੇ ਰੋਟੀ ਕਹਿੰਦੀ ਮੈਂ ਜ਼ਿਆਦਾ ਖਾਈ ਨਹੀਂ ਸਕੂਲ ਤੋਂ ਆ ਕੇ, ਤੇ ਹੁਣ ਕਹਿੰਦੀ ਮੰਮਾ ਮੈਂ ਪਰਾਂਠਾ ਖਾਣਾ, ਤੇ ਹੁਣ ਲੱਗੀ ਆ ਜੀ ਪਰਾਂਠਾ ਖਾਣ। ਤੇ ਪਰਾਂਠਾ ਖਾਣ ਲੱਗੀ, ਤੇ ਚਲੋ ਜੀ।
ਫੋਟੋ ਖਾਣ ਲੱਗੀ। ਹਾਂ, ਮੈਨੂੰ ਫੋਨ ਦਾ ਦੇ ਦੇ।
ਤੇ ਹੁਣ ਬਣਵਾਇਆ ਜੀ ਇਹਨੇ ਪਰਾਂਠਾ, ਕਹਿੰਦੀ ਮੰਮਾ ਮੈਂ ਪਰਾਂਠਾ ਖਾਣਾ, ਮੈਨੂੰ ਪਰਾਂਠਾ ਬਣਾ ਕੇ ਦੇ ਦਿਓ। ਤੇ ਲਓ ਜੀ, ਇੱਧਰ ਸਾਡੀ ਦਾਲ ਵੀ ਗਰਮ ਹੋ ਗਈ ਜੀ। ਤੇ ਮਿਲਦੇ ਆ ਜੀ ਜਦੋਂ ਸੁੱਖ ਆ ਜਾਊਗੇ ਹੁਣ, ਤੇ ਤੁਹਾਨੂੰ ਫੇਰ ਮਿਲੂੰਗੇ ਜੀ ਅਸੀਂ, ਤੇ ਨਾਲੇ ਤੁਹਾਨੂੰ ਸੁੱਖ ਨਾਲ ਮਿਲਾਉਂਗੇ ਜੀ। ਤੇ ਲਓ ਜੀ, ਡਿਨਰ ਵਗੈਰਾ ਬਣਾ ਲਿਆ, ਤੇ ਡਿਨਰ ਬਣਾਉਣ ਤੋਂ ਬਾਅਦ ਰੋਟੀ ਸਬਜ਼ੀ, ਯਾਨੀ ਕਿ ਸਭ ਦਾਲ ਸਵੇਰੇ ਬਣਾ ਲਈ ਸੀਗੀ, ਰੋਟੀ ਬਣਾਈ, ਤੇ ਉਸ ਤੋਂ ਬਾਅਦ ਭਾਂਡੇ ਮਾਂਜ ਕੇ ਸਾਰੇ ਚਿਣਤੇ ਜੀ ਉੱਪਰ ਟੋਕਰੀ ਵਿੱਚ, ਤੇ ਰਸੋਈ ਦੀ ਸਾਰੀ ਸਾਫ਼ ਸਫਾਈ ਕਰਤੀ ਜੀ, ਤੇ ਭਾਂਡੇ ਵਗੈਰਾ ਐਨ ਚਿਣ ਕੇ ਸਾਫ਼ ਸਫਾਈ ਹੋ ਗਈ ਡਿਨਰ ਬਣਾਉਣ ਤੋਂ ਬਾਅਦ। ਤੇ ਹੁਣ ਮੇਰਾ ਕੰਮ ਨਿਬੜ ਗਿਆ ਜੀ ਸਾਰਾ। ਤੇ ਹੁਣ ਮੈਂ ਜੋਤ ਬੱਤੀ ਵਗੈਰਾ ਵੀ ਕਰ ਲਈ ਜੀ ਸਾਰੀ, ਤੇ ਧੂਫ ਵਗੈਰਾ ਲਗਾ ਤੀ ਬਾਬਾ ਜੀ ਕੋਲ। ਤੇ ਸ਼ਾਮ ਤਿੰਨ ਛੇ ਲਿਆ ਜੀ, ਸ਼ਾਮ ਦਾ ਟਾਈਮ ਹੋ ਗਿਆ ਜੀ। ਤੇ ਹੁਣ ਸੁੱਖ ਦੇ ਆਉਣ ਦਾ ਟਾਈਮ ਵੀ ਹੋ ਗਿਆ ਜੀ, ਛੇ ਸਾਢੇ ਛੇ ਵਜੇ ਤੱਕ ਆ ਜਾਂਦੇ ਜੀ ਉਹ। ਤੇ ਚਲੋ ਜੀ, ਜਦੋਂ ਸੁੱਖ ਆ ਜਾਊਗੇ ਤੇ ਮਿਲੂੰਗੇ ਤੁਹਾਨੂੰ ਫੇਰ। ਤੇ ਉੱਧਰ ਅਸੀਂ ਆਪਣੀ ਹਰਸਿਮਰਨ ਪਤਾ ਨਹੀਂ ਕਿਆ ਕਰਦੀ ਹੈ ਉੱਧਰ।
ਤੇ ਦੇਖੋ ਜੀ, ਉਹਨੇ ਬਲੂਨ ਫੁਲਾ ਫੁਲਾ ਕੇ ਗੇਰੇ ਆ। ਕਹਿੰਦੀ ਮੰਮਾ ਇਹਨਾਂ ਨੂੰ ਬਾਹਰ ਨਹੀਂ ਗੇਰਨਾ ਹੈਗਾ, ਕਹਿੰਦੀ ਉਰੀ ਰਹਿਣ ਦੇ ਪਏ ਵੇ। ਤਿੰਨ ਚਾਰ ਦਿਨ ਹੋ ਗਏ ਜੀ ਇਹਨਾਂ ਨੂੰ, ਨਾ ਤਾਂ ਇਹ ਫੁੱਟਦੇ ਆ ਨਾ ਵਾਸਤਾ, ਤੇ ਇਹਨਾਂ ਨੇ ਫਲੋ ਫਲੋ ਕੇ ਰੱਖੇ ਵੀ ਆ ਜੀ। ਜੇ ਬਾਹਰ ਚਲੇ ਜਾਂਦੇ ਨਾ ਵਿਹੜੇ 'ਚ ਤਾਂ ਇਹਨਾਂ ਨੂੰ ਚੱਕ ਕੇ ਨਾ ਅੰਦਰ ਹੀ ਰੱਖ ਦਿੰਦੀ ਫੇਰ ਉੱਥੇ, ਤੇ ਉਰੇ ਪਏ ਰਹਿੰਦੇ ਜੀ ਸਾਰਾ ਦਿਨ। ਤੇ ਚਲੋ ਜੀ, ਤੇ ਹੁਣ ਤੁਹਾਨੂੰ ਮਿਲਾਉਂਦੇ ਦੇਖਦੇ ਆ ਕਿਆ ਕਰਦੀ ਫਾਤਮਾ ਅੰਦਰ। ਰੋਟੀ ਰੂਟੀ ਖਾ ਕੇ ਜੀ ਲੱਗੀ ਆ ਪਾਣੀ ਪਰ ਚਿੰਬੜੀ ਵੀ ਹੈ ਜੀ। ਪਰ ਇਹਦੀ ਇਹ ਸਿਫਤ ਹੈ ਜੀ, ਮੈਨੂੰ ਤੰਗ ਨਹੀਂ ਕਰਦੀ ਹੈਗੀ। ਜਿਸ ਤਰ੍ਹਾਂ ਨੇ ਆ ਕੇ ਸਕੂਲ ਦਾ ਹੋਮਵਰਕ ਕਰ ਲਿਆ ਆਪਣਾ, ਫਿਰ ਉਹ ਤੋਂ ਬਾਅਦ ਚਾਹ ਪੀ ਥੋੜ੍ਹੀ ਜਿਹੀ, ਚਾਹ ਪੀਣ ਤੋਂ ਬਾਅਦ ਚਾਹ ਨਾਲ ਬਿਸਕਿਟ ਖਾਧੇ, ਅਤੇ ਉਸ ਤੋਂ ਬਾਅਦ ਇਹਨੇ ਆਪਣੀ ਰੋਟੀ, ਕਹਿੰਦੀ ਮੰਮਾ ਪਰਾਂਠਾ ਖਾਣਾ, ਅਤੇ ਪਰਾਂਠਾ ਖਾਣ ਤੋਂ ਬਾਅਦ ਆਪਣਾ ਕੰਬਲ 'ਚ ਪਈ ਹੈ, ਕਾਰਟੂਨ ਦੇਖੀ ਜਾਂਦੀ। ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਜਦ ਸੁੱਖ ਆ ਜਾਊਗੇ ਜੀ। ਤੇ ਲਓ ਜੀ, ਮਿਲੋ ਜੀ ਸੁੱਖ ਨਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਸੁੱਖ ਆ ਗਏ ਸੀਗੇ ਜੀ ਡਿਊਟੀ ਤੋਂ, ਤੋਂ ਬਾਅਦ ਉਹਨਾਂ ਨੇ ਮੂੰਹ ਹੱਥ ਧੋਇਆ ਤੇ ਉਸ ਤੋਂ ਬਾਅਦ ਲੱਗੇ ਜੀ ਹੁਣ ਅਸੀਂ ਰਾਤ ਦਾ ਡਿਨਰ ਕਰਨ। ਤੇ ਸੁੱਖ ਖਾ ਕੇ ਦੱਸੂਗੀ ਅੱਜ ਦਾਲ ਕਿਹੋ ਜਿਹੀ ਬਣੀ ਤੀ, ਵਧੀਆ ਬਣੀ ਤੀ?
ਹਾਂਜੀ, ਬਹੁਤ ਵਧੀਆ ਬਣੀ ਸੀ, ਦੁਪਹਿਰੇ ਖਾਈ ਸੀ।
ਮੈਂ ਤਾਂ ਖਾਈ ਨਹੀਂ ਅੱਜ, ਮੈਂ ਸਾਗ ਖਾਧਾ ਸਵੇਰੇ ਸਵੇਰੇ। ਮੈਨੂੰ ਸਾਗ ਹੀ ਬਹੁਤ ਸਵਾਦ ਲੱਗਿਆ, ਫਿਰ ਮੈਂ ਗਰਮ ਕਰੀ ਪਹਿਲਾਂ ਰੋਟੀ ਐਨ ਤਵੇ ਪਰ ਘੀ ਲਾ ਕੇ ਕੈੜੀਆ ਜੀ ਕਰਕੇ ਫਿਰ ਸਾਗ ਲਾ ਕੇ ਖਾਈ।
ਅੱਛਾ ਜੀ। ਹਾਂਜੀ। ਅੱਛਾ ਜੀ, ਚਲੋ ਵਧੀਆ ਗੱਲ ਹੈ ਜੀ।
ਹੂੰ ਹੂੰ
ਹਾਂ, ਵੈਸੇ ਅੱਜ ਮੈਂ ਸਵੇਰੇ ਬਹੁਤ ਠੰਡ ਸੀ, ਗਿਆਰਾਂ ਗਿਆਰਾਂ ਬਾਰਾਂ ਵਜੇ ਧੁੱਪ ਐਨ ਨਿਕਲੀ ਕੜਾਕੇ ਦੀ, ਐਨ ਵਧੀਆ ਟੌਪ ਦੀ ਧੁੱਪ ਤੀ ਅੱਜ।
ਪਰ ਬਾ ਮੈਂ ਅੱਜ ਪਤਾ ਕਿਆ ਕਰਿਆ, ਮੈਂ ਕੱਪੜੇ ਕੁੱਪੜੇ ਧੋਏ, ਸਾਰਾ ਕੰਮ ਨਿਬੇੜਿਆ ਪਹਿਲਾਂ।
ਆ ਸ਼ਾਮ ਨੂੰ ਠੰਡੀ ਠੰਡੀ ਨਮਾਇਆ, ਇੰਨੀ ਠੰਡੀ ਹਵਾ ਤੀ।
ਤੁਸੀਂ ਗਏ ਉਸ ਤੋਂ ਬਾਅਦ ਮੈਂ ਝਾੜੂ ਝੂੜੂ ਮਾਰਿਆ, ਵਿਹੜਾ ਸੁੰਬਰਿਆ, ਝਾੜੂ ਪੋਚਾ ਕਰਕੇ ਕੱਪੜੇ ਕੁੱਪੜੇ ਧੋ ਗਏ, ਨਹਾ ਧੋ ਕੇ ਮੈਂ ਪੈ ਗਈ ਅੰਦਰ।
ਹੂੰ,
ਮੈਨੂੰ ਇਹੀ ਜਿਹੀ ਨੀਂਦ ਨੀਂਦ ਆਈ ਨਾ, ਮੈਨੂੰ ਅੱਖ ਲੱਗ ਗਈ ਮੇਰੀ, ਮੈਨੂੰ ਨਹੀਂ ਪਤਾ ਲੱਗਿਆ ਜਦੋਂ ਤੁਸੀਂ ਮੈਨੂੰ ਫੋਨ ਕਰਿਆ।
ਹੂੰ।
ਕਹਿੰਦੇ ਪ੍ਰੀਤ ਬਾਹਰ ਧੁੱਪ ਨਿਕਲੀ ਹੈ। ਫਿਰ ਗਈ ਮੈਂ ਬਾਹਰ ਨੂੰ ਦੇਖਣ, ਮੈਂ ਕਿਹਾ ਚੱਲ ਮੈਂ ਬਾਹਰ ਧੁੱਪ 'ਚ ਬੈਠਾ। ਫਿਰ ਫਿਰ ਉਹ ਤੋਂ ਬਾਅਦ ਮੈਂ ਬਾਹਰ ਬੈਠੀ ਰਹੀ, ਫਿਰ ਨੂੰ ਸਿੰਮੂ ਆ ਗਈ, ਬਾਹਰ ਬੈਠ ਕੇ ਧੁੱਪਾਂ ਸੇਕੀ ਸੁੱਕੀ। ਉਹ ਤੋਂ ਬਾਅਦ ਸਿੰਮੂ ਦਾ ਟਾਈਮ ਹੋ ਗਿਆ, ਸਿੰਮੂ ਨੂੰ ਲੈ ਕੇ ਆਏ, ਫਿਰ ਅਸੀਂ ਬਾਹਰ ਹੀ ਨੂੰ ਸਕੂਲ ਦਾ ਕੰਮ ਕੁਮ ਕਰਾਇਆ।
ਅੱਛਾ, ਚਲੋ
ਹੂੰ
ਚਲੀ ਜਾਣਾ ਜੀ, ਕਦੇ ਗਰਮੀ ਆ ਗਈ, ਸਿਆਲ ਆ ਗਈ।
ਹੂੰ ਹੂੰ ਚਲੋ ਖਾ ਲਓ ਰੋਟੀ।
ਹੂੰ।
ਦਾਲ ਵਧੀਆ ਬਣੀ ਤੀ ਕਿ ਐਂ ਕਹਿੰਦੇ ਆ?
ਨਾ, ਬਹੁਤ ਸਵਾਦ ਹੈ ਜੀ, ਵਧੀਆ ਬਣੀ ਹੋਈ।
ਦਿਲ ਰੱਖਣੇ ਨੂੰ ਵੀ ਬੜੀ ਦਾਲ ਵਧੀਆ ਬਣੀ ਤੀ, ਪਰ ਮੈਂ ਖਾਈ ਨਹੀਂ ਹੈਗੀ ਸੱਚੀ ਕਹਿੰਦੀ, ਹੁਣ ਖਾ ਕੇ ਦੇਖਦੀ ਮੈਂ ਵੀ।
ਹੋਰ ਕੁਛ? ਇਹ ਖੰਘ ਤੇ ਬਹੁਤ ਵਧੀਆ ਆ ਚੀਜ਼।
ਹੂੰ ਡੈਡੀ ਕਹਿੰਦਾ ਤਾਂ ਮੈਨੂੰ, ਕਹਿੰਦਾ ਵੀ ਪ੍ਰੀਤ ਮੂੰਗੀ ਮਸਰਾਂ ਦੀ ਦਾਲ ਬਣਾ ਲੈ, ਵੀ ਨਾਲੇ ਠੰਡ 'ਚ ਵਧੀਆ ਹੁੰਦੀ, ਨਾਲੇ ਖੰਘ ਖੁੰਘ ਤੇ ਠੀਕ ਹੋਣੀ, ਫਿਰ ਤਾਂ ਮੈਂ ਬਣਾ ਲਈ।
ਹੂੰ, ਹਾਂਜੀ,
ਹੂੰ
ਬਹੁਤ ਵਧੀਆ ਬੈਗ।
ਹੂੰ ਡੈਡੀ ਵੀ ਗਏ ਦੀਦੀ ਉਹਨਾਂ ਕੋਲ, ਫਿਰ ਡੈਡੀ ਦਾ ਫੋਨ ਆ ਗਿਆ ਤੇ ਡੈਡੀ ਕਹਿੰਦੇ ਮੈਂ ਕੱਲ੍ਹ ਨੂੰ ਆਊਂਗਾ ਪ੍ਰੀਤ, ਵੀ ਕੱਲ੍ਹ ਨੂੰ ਆਉਣਾ ਸਵੇਰੇ, ਉਹ ਕੱਲ੍ਹ ਨੂੰ ਆ ਜਾਊਂਗੀ ਵੀ ਅਸੀਂ ਦਸ ਗਿਆਰਾਂ ਵਜੇ ਤੱਕ, ਨਾਲੇ ਦੀਦੀ ਨੂੰ ਲੈ ਕੇ ਆਉਣਾ, ਰੱਜੀ ਦੀਦੀ ਨੂੰ। ਤੇ ਫਿਰ ਮੈਂ ਕਿਹਾ ਕੋਈ ਨਾ, ਕੁਛ ਨਹੀਂ ਹੁੰਦਾ ਹੈਗਾ, ਮੈਂ ਕਿਹਾ ਚੱਲ ਲਾਇਆ ਇੱਕ ਰਾਤ, ਕੁਛ ਨਹੀਂ ਹੁੰਦਾ, ਮੈਂ ਕਿਹਾ ਅਸੀਂ ਕਰ ਲੈਣਾ ਪਿੱਛੇ ਦੇ ਕੰਮ ਸਾਂਭ ਲੈਣਾ ਸਾਰਾ।
ਅੱਛਾ ਜੀ, ਚਲੋ ਵਧੀਆ। ਹਾਂਜੀ ਹਾਂ।
ਹੂੰ ਤੁਸੀਂ ਆਰਾਮ ਨਾਲ ਆ ਜਿਓ ਭਲਾ।
ਆਹੋ, ਨਿਸ਼ੋ ਨਾਲ ਆ ਜਾਊਂਗਾ ਜੀ।
ਹੂੰ ਆ ਜਾਓ ਸੀਮੇ, ਥੱਲੇ ਕੀ ਕਰਦਾ ਪੁੱਤ? ਗੇਰ ਤਾਂ ਕਾਗਜ਼ ਡਸਟਬਿਨ ਚ ਪਾਤਾ। ਆ ਜਾਓ ਹੁਣ, ਆ ਜਾਓ।
ਆ ਜਾਓ, ਰੋਟੀ ਖਾ
ਪੈਕੇਜ ਪਾ ਦੇ ਬਿਸਕੁਟ ਦਾ।
ਤੇ ਕੋਈ ਨਾ, ਮੈਂ ਪਾ ਦੂੰਗਾ।
ਪਾ ਦਨੇ।
ਤੇ ਚਲੋ ਜੀ, ਹੁਣ ਅਸੀਂ ਖਾ ਲਈਏ ਜੀ ਰੋਟੀ ਤੇ ਮਿਲਦੇ ਆ ਜੀ ਤੁਹਾਨੂੰ ਰੋਟੀ ਖਾਣ ਤੋਂ ਬਾਅਦ।
ਇਹ ਚੈੱਕ ਕਰੋ, ਮਿਸਤਰੀ ਨੇ ਆਰਨ ਬਣਾਇਆ ਪਾਏ ਜਿਹਦੇ ਮਾ ਆਪਣੇ ਔਜ਼ਾਰ ਚੰਡ ਦਿਓ। ਇਹ ਪੱਖਾ ਲੱਗਿਆ ਵਾ, ਇਹ ਹਵਾ ਮਾਰਦਾ ਇੱਧਰ ਨੂੰ, ਕੋਲੇ ਗਰਮ ਹੁੰਦੇ ਰਹਿੰਦੇ ਜੀ। ਤੇ ਇਹ ਲੱਕੜੀ ਪਾਈ ਜਾਂਦੀ ਇਹਦੇ ਮਾ। ਇਹ ਚੀਲ ਦੇ ਉੱਪਰ ਲੱਗੇ ਪਏ ਹੁੰਦੇ ਛਿਲਕੇ ਜੇ ਜੀ। ਪੱਥਰਾਂ ਨੂੰ ਤੋੜ ਕੇ ਇੱਟਾਂ ਬਣਦੀਆਂ ਜਿਹੜੀਆਂ, ਕਿੰਨੇ ਢੇਰ ਲਾਤੇ ਵੇ ਮਿਸਤਰੀਆਂ ਨੂੰ ਤੋੜ ਤੋੜ ਕੇ। ਤੇ ਇੱਧਰ ਉਹਨਾਂ ਦਾ ਚੁੱਲ੍ਹਾ, ਚਾਹ ਚੂਹ ਬਣਾਉਂਦੇ ਰਹੋ। ਟੈਂਪਰੇਰੀ ਚੁੱਲ੍ਹਾ ਬਣਾਇਆ ਵਾ। ਦੇਖੋ ਕਿੰਨੀਆਂ ਇੱਟਾਂ ਬਣਾਤੀਆਂ ਵੀਆਂ ਪੱਥਰਾਂ ਦੀਆਂ। ਤੇ ਮੈਂ ਆਇਆ ਪਤਾ ਜੀ ਅੱਜ ਬਲਦ ਲੈਣ, ਬਲਦ ਲੱਗੇ ਤੇ ਚੁਗਣ। ਉਹ ਉੱਪਰ ਸਾਡਾ ਘਰ।
ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂੰਗਾ ਤੁਹਾਨੂੰ ਕਿਸੇ ਅਗਲੇ ਬਲੌਗ 'ਚ। Bye bye.